ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਅਲਗੋਂ ਕੋਠੀ ਆ ਗਿਆ, ਤਹਿਸੀਲ ਭਿੱਖੀਵਿੰਡ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਤੁਹਾਨੂੰ ਇੱਕ ਸੂਣ ਨੂੰ ਤਿਆਰ ਹਫ਼ਤੇ ਦਸਾਂ ਦਿਨਾਂ ਦੀ ਕੱਚੀ ਇਸ ਘਰੋਂ ਮੱਝ ਵਿਖਾਉਣ ਲੱਗੇ ਆ। ਇੱਕ ਸੂਈ ਸਵਾਈ ਝੋਟੀ ਆ, ਇਹਦਾ ਲੇਖਾ ਜੋਖਾ ਵੀ ਪੁੱਛ ਲੈਨੇ ਆ, ਤੇ ਇਹ ਗੱਭਣ ਝੋਟੀ ਆ। ਡਿਟੇਲ ਲੈਨੇ ਮਾਲਕਾਂ ਤੋਂ, ਜਿਹੜੀ ਪਸੰਦ ਆ ਗਈ ਕਰਕੇ ਤਸੱਲੀ ਆਪਣੀ ਖਰੀਦਦਾਰੀ ਕਰ ਲਿਓ, ਤੁਹਾਡਾ ਵੱਡਾ ਧੰਨਵਾਦ ਹੋਊਗਾ। ਆਜੋ ਲਈਏ ਜਾਣਕਾਰੀ, ਜੁੜਿਓ ਐਂਡ ਤੱਕ। ਭਾਊ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ। ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਚੜ੍ਹਦੀ ਕਲਾ ਨਾ?
ਕਿਰਪਾ ਕਿਰਪਾ ਤੁਹਾਡੀ ਜੀ। ਹਾਂਜੀ, ਚੜ੍ਹਦੀ ਕਲਾ, ਬਾਬੇ ਦੀ ਕਿਰਪਾ। ਕਿਰਪਾ।
ਤੇ ਆਪਣਾ ਨਾਂ ਐਡਰੈਸ ਦੱਸ ਦਈਏ।
ਦੱਸੋ ਜੀ, ਪੁੱਛੋ ਜੀ, ਦੱਸ ਦਿੰਦੇ ਜੀ।
ਹਾਂ, ਆਪਣਾ
ਮੇਰਾ ਨਾਮ ਬੱਗਾ ਸਿੰਘ, ਪਿੰਡ ਅਲਗੋਂ ਕੋਠੀ, ਤਹਿਸੀਲ ਜਿਹੜੀ ਭਿੱਖੀਵਿੰਡ, ਲਾਗੇ ਰਹਿ ਜਾਂਦਾ ਵਲਟੋਹਾ, ਖੇਮਕਰਨ, ਪੱਟੀ, ਇਹਦੇ ਸਨ ਦੇ ਵਿੱਚ ਅਲਗੋਂ ਕੋਠੀ ਭਿੱਖੀਵਿੰਡ ਦੇ ਨਜ਼ਦੀਕ।
ਹਾਂ, ਇਹਦੇ ਆਂਢ ਗੁਆਂਢ ਦੇ ਨਗਰ ਆ ਗਏ ਹਨਾ।
ਹਾਂਜੀ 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 ਹਾਂਜੀ।
ਤੇ ਨੰਬਰ ਜੀ ਆਪਣਾ?
ਆਪਣਾ ਅਠਾਸੀ ਸੱਤ ਵੀਹ ਇਕੱਤੀ ਚਾਰ ਸੌ ਚਾਲੀ।
ਠੀਕ ਆ। ਤੇ ਆਪਾਂ ਦੋ ਤਾਂ ਪਹਿਲਾਂ ਘਰ ਵਾਲੀਆਂ ਮੱਝਾਂ ਸੇਲ ਕੀਤੀਆਂ,
ਦੋ ਪਹਿਲਾਂ ਆਪਾਂ ਘਰ ਵਾਲੀਆਂ ਸੇਲ ਕੀਤੀਆਂ ਤੇ
ਤੇ ਫੋਨ ਇੰਨੇ ਆਏ ਤੇ ਹੁਣ ਤੇਰਾ ਜੀ ਕੀਤਾ ਵੀ ਇੱਕ ਅੱਧੀ ਲਿਆ ਕੇ ਵੇਚ ਲਿਆ ਕਰੀਏ।
ਮੈਂ ਮੈਂ ਕਿਹਾ ਇੱਕ ਅੱਧੀ ਵੇਚ ਲਿਆ ਕਰੇ, ਸਾਰੇ ਕਹਿੰਦੇ ਸਮਝ ਤੇ ਤੈਨੂੰ ਹੈਗੀ, ਡੰਗਰ ਦੀ ਪਰਖ ਹੈਗੀ ਆ, ਚੱਲ ਇੱਕ ਦੋ ਡੰਗਰ ਵੇਚ ਲਿਆ ਕਰ।
ਹਾਂ,
ਤੇ ਮੈਂ ਮੈਂ ਕਿਹਾ ਚਲੋ ਵੇਚਦੇ ਸਾਫ ਡੰਗਰ।
ਸਿਆਣੀ। ਬਾਕੀ ਮਿਹਨਤ ਆ ਇਹਦੇ ਚ, ਕੋਈ ਗਾਲ ਲਾਂਭਾ ਤਾਂ ਨਹੀਂ ਨਾ, ਆਪਾਂ ਕਿਹੜਾ ਕੋਈ ਠੱਗੀ ਚੋਰੀ ਆ।
ਹਾਂ ਹਾਂਜੀ ਹਾਂਜੀ, ਨਾ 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 ਜੀ, ਸਾਫ ਡੰਗਰ ਲੈਣ ਦਾ ਵਾਧਾ ਆ, ਉਹਦੇ 'ਚ ਦੋ ਹਜ਼ਾਰ ਵੱਧ ਲਾ ਦੇ, ਪੰਜ ਹਜ਼ਾਰ ਲਾਏ, ਡੰਗਰ ਲਵੇ ਸਾਫ ਤੇ ਸਾਫ ਵਿੱਚ, ਉਹਦੇ ਨਾਲ ਦੀ ਕੋਈ ਰੀਸ ਨਹੀਂ ਹੈ।
ਹਾਂ, ਵਿਕ ਜਾਂਦਾ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਇਹ ਝੋਟੀ ਦਾ ਕਿਹੜਾ ਸੂਆ ਦੱਸਿਆ ਇਹਦੇ ਮਾਲਕਾਂ ਨੇ?
ਇਹਦਾ ਜੀ ਦੂਜਾ ਸੂਆ ਆ।
ਓਕੇ, ਦੂਜਾ ਸੂਆ ਦੱਸਿਆ।
ਹਾਂਜੀ, ਤੇ ਕਰਮਾਂ ਵਾਲੀ ਪਹਿਲੇ ਸੂਵੇ ਇਹਨੇ ਦੁੱਧ ਨੌ ਦਸ ਕਿਲੋ ਕੱਢਿਆ, ਐਤਕੀ ਦੂਜਾ ਸੂਆ ਆ, ਦਸ ਦਸ ਦਿਨ ਖੜਦੀ ਰਮਾਨਾ ਹੈ।
ਠੀਕ ਆ। ਦਿਨ ਲੈ ਜੂ ਅਜੇ ਦਸ।
ਚੱਡਾ ਵੇਖੋ ਜੀ ਕਰਮਾਂ ਵਾਲੀ ਦੇ, ਇਹ ਆ ਵੀ ਗਾਂ ਭਾਂਡਾ ਚਾਟੀ ਵਰਗਾ ਚੱਡਾ ਹੈ ਜੀ, ਚੱਡਾ ਬਹੁਤ ਵਧੀਆ ਆ, ਥਣ ਚੱਡਾ ਬਹੁਤ ਵਧੀਆ ਲੱਗਾ, ਇੱਕ ਰੰਗ ਭੌਰ ਤੱਕ ਜੀ, ਜਮਾ ਹੀ ਬਲੈਕ, ਜੈਡ ਬਲੈਕ ਹੈ ਜੀ।
ਹਾਂ, ਇੱਕ ਰੰਗ, ਇੱਕ ਰੰਗ ਕਾਲੀ। ਹਾਂ, ਵਾਕਈ ਓਕੇ ਰਿਪੋਰਟ ਆ ਹਨਾ।
ਹਾਂਜੀ ਹਾਂਜੀ ਹਾਂਜੀ।
ਬਾਕੀ ਭਾਰ ਪਿੱਛੇ ਲੋ ਬੇਫਿਕਰੀ।
ਕੋਈ ਗੱਲ ਨਹੀਂ ਜੀ, ਖਤਰਾ ਨਹੀਂ ਆ, ਆਪਾਂ ਇਹਦੀ ਗਰੰਟੀ ਦੇਵਾਂਗੇ।
ਠੀਕ ਆ।
ਸਟਾਮ ਤੇ ਬਹੁਤੀ ਗੱਲ ਭਾਰ ਪਿੱਛਾ ਪਾਵੇ, ਆਪਾਂ ਸਟਾਮ ਤੇ ਲਿਖ ਕੇ ਦੇ ਦਾਂਗੇ ਜਦੋਂ।
ਨਹੀਂ, ਧੰਨਵਾਦ ਧੰਨਵਾਦ ਧੰਨਵਾਦ। ਲੈ ਤੋਰ ਕਰਾ ਚੈੱਕ ਇਹਦੀ ਕਰਮਾਂ ਵਾਲੀ ਦੀ।
ਹਾਂਜੀ, ਤੋ
ਸੱਜਣੋ, ਚੰਗੀ ਜੰਮੀ ਪਲੀ ਤੇ ਨਿੱਗਰ ਝੋਟੀ, ਸੁਭਾਅ ਬਹੁਤ ਚੰਗਾ, ਸੁਭਾਅ ਜਮਾਂ ਕਰਮਾਂ ਵਾਲੀ ਦਾ ਨਾ। ਦੇਖੋ ਫੇਸ ਕੁਆਲਿਟੀ ਚੈੱਕ ਕਰ ਲਓ, ਸਿਰ ਮੂੰਹ ਦੀ।
ਮਾੜੀ ਜੀ ਇੱਥੇ ਨਜ਼ਦੀਕ ਹੀ ਆ ਜਿਓ, ਇੱਥੇ ਠੀਕ ਹੋ ਜਾਊ।
ਹਾਂਜੀ ਹਾਂਜੀ। ਦੇਖੋ ਸੱਜਣੋ ਕਿਵੇਂ ਪਲੀ ਸਾਂਭੀ ਤੇ ਨਿੱਗਰ ਝੋਟੀ ਆ, ਅਲਗੋਂ ਕੋਠੀ। ਤੇ ਥਣ ਟਿੱਪਣ ਟੁੱਪਣ ਤਾਂ ਬੜਾ ਚੰਗਾ ਹੋਊਗਾ ਹਨਾ।
ਉਹ ਹਾਂਜੀ, ਤਿੱਪਣ ਤੇ ਕਿਆ ਕਰਨਾ ਸ਼ਹਿ ਤੇ ਆ ਤੇ
ਚੱਲ ਪੁੱਤ ਚੱਲ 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 ਸ਼ੇਰਾ ਚੱਲ, ਥੋੜਾ ਡਰਦੀ ਆ।
ਮਾੜਾ ਜਿਹਾ ਮਾੜਾ ਜਿਹਾ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਲੈ ਚੱਲ ਇਹਨੂੰ।
ਹਾਂਜੀ, ਸਿਮਟਾਂ।
ਐ ਮੈਨੂੰ ਤਲਿਆਰਾ ਨਹੀਂ ਪਾਇਆ ਹੋਣਾ ਤੁਸੀਂ।
ਹਾਂਜੀ ਹਾਂਜੀ, ਪਹਿਲੀ ਵਾਰ ਤਲਿਆਰਾ ਪਾਇਆ।
ਹੂੰ, ਨਹੀਂ ਇਹਨੇ ਗਾਂ ਮੈਂ ਤਾਂ ਨਾ ਮੋੜ ਲੈ ਇਹਨੂੰ, ਘੁਮਾ ਪਿੱਛੇ।
ਚੱਲ ਕੋਈ ਗੱਲ ਨੀ, ਕੋਈ ਗੱਲ ਨੀ, ਮਾੜਾ ਜਿਹਾ ਡਰ ਨੱਠੀ ਡਰ ਨੱਠੀ ਨਾ ਡਰ ਨੱਠੀ।
ਹਾਂ,
ਚੱਲ ਕਰਮ ਸੰਗਲ ਚ ਰਹੀ, ਧਲਿਆਰਾ ਪਹਿਲੀ ਵਾਰ ਪਾਇਆ।
ਇਹ ਸੰਗਲ ਸੁੰਗਲ ਚ ਰਹੀ ਨਾ।
ਹਾਂਜੀ,
ਹੂੰ, ਕੋਈ ਨਹੀਂ। ਦੇਖੋ ਸੱਜਣੋ, ਲੇਵਾ ਜਿੰਨਾ ਵੀ ਬਣਾਇਆ ਕਰਮਾਂ ਵਾਲੀ ਪਛਾਣ ਨੂੰ ਕੱਢੂਗੀ। ਕਰੋ ਚੈੱਕ, ਵੇਖੋ ਇੱਥੋਂ ਥਣ ਬੜਾ ਲੱਗਾ ਕਰਮਾਂ ਵਾਲੀ ਨੂੰ, ਦੂਹਰਾ ਮੋਟਾ ਮੋਟਾ ਥਣ, ਓਕੇ ਰਿਪੋਰਟ ਆ। ਤੇ ਬਾਕੀ ਸੱਜਣੋ ਆਪਾਂ ਵੇਖੀ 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 ਕਰਮਾਂ ਵਾਲੀਏ ਕਿਉਂ ਰੇਟ ਇਹਦਾ ਫਿਰ ਸ਼ਾਹ ਜੀ?
ਨਹੀਂ ਰੇਟ ਫੋਨ ਤੇ ਕਰ ਲਾਂਗੇ ਤੈਅ ਤੇ ਕਰਾਂਗੇ ਜਾਇਜ਼, ਜੋ ਕਿਸੇ ਦੀ ਸਮਝ 'ਚ ਆਵੇ ਆਪਾਂ ਸਾਰਿਆਂ ਨੂੰ ਜਾਇਜ਼ ਮੱਝ ਦੇਵਾਂਗੇ।
ਓਕੇ
ਆਪਾਂ ਰੇਟ ਫਾਲਤੂ ਨਾ ਆਪਾਂ ਇਹਦਾ ਕੋਈ ਕਰਾਂਗੇ, ਵਧੀਆ ਰੇਟ ਕਰਾਂਗੇ।
ਓਕੇ, ਕੰਮ ਚਲਾਉਣਾ ਹਨਾ, ਜਾਇਜ਼ ਦੇਵਾਂਗੇ ਤੇ ਫੇਰ ਹੀ ਭੈਣ ਭਰਾ ਕੋਈ ਭੱਜਿਆ ਆਊ, ਤੇ ਜੇ ਨਜਾਇਜ਼ ਕਰਾਂਗੇ ਫਿਰ ਇਹੀ ਖੜੀ ਰੋਜੂ।
ਹਾਂਜੀ, ਕੰਮ ਚਲਾਉਣਾ। ਹਾਂਜੀ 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 ਜਾਇਜ਼ ਹੀ ਆ, ਜਾਇਜ਼ ਹੀ ਆ। ਹਾਂਜੀ ਹਾਂਜੀ ਹਾਂਜੀ।
ਤੇ ਆਹ ਝੋਟੀ ਦਾ ਕੀ ਹਿਸਾਬ ਆ?
ਇਹ ਪਹਿਲਣ ਝੋਟੀ ਆ ਜੀ, ਹਾਲੀ ਦੋ ਦੰਦ ਸੂਈ ਆ, ਦੋਂਦੀ ਸੂਈ ਹਾਲੀ ਦੋਂਦੀ।
ਉਹ ਓਕੇ, ਦੋਂਦੀ,
ਇੱਕ ਤੇ ਹੁੰਦਾ ਨਾ ਕਰਮਾਂ ਵਾਲੀ ਵੀ ਚਾਰ ਦੰਦ ਹੋ ਗਈ, ਢਾਈਆਂ ਸਾਲਾਂ ਦੀ, ਡੇਢ ਪੌਣੇ ਦੋ ਸਾਲਾਂ ਦੀ ਲੱਗ ਗਈ ਸੀ। ਤੇ ਇਹ ਕਰਕੇ ਆਹ ਵੇਖ ਲਓ, ਚੈੱਕ ਕਰੋ ਜੀ ਦੋ ਦੰਦ।
ਠੀਕ ਆ, ਕਿਆ ਬਾਤ, ਓਕੇ।
ਤੇ ਇਹ ਕੱਟੀ ਆ ਹਾਲੀ ਤੇ ਸੂਈ ਆ, ਅੱਜ ਤੀਜਾ ਦਿਨ ਹੋ ਗਿਆ, ਪਰਸੋਂ ਸੂਈ ਆ, ਪਰਸੋਂ ਸੂਈ ਆ।
ਪਰਸੋਂ ਸੂਈ ਆ, ਤੇ ਬਾਕੀ ਬੱਚੇ ਬੁੱਚੇ ਤੇ ਓਕੇ ਆ।
ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਨਹੀਂ ਹਾਲੀ ਮਾੜੀ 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 ਹਾਲੀ ਔਲ ਪਹਿਲਣ ਕਰਦੀ, ਮਾੜੀ ਮਾੜੀ ਔਲ ਕਰਦੀ ਆ, ਹੋਰ ਕੋਈ ਗੱਲ ਨਹੀਂ।
ਠੀਕ ਆ ਠੀਕ ਆ।
ਹਾਂਜੀ, ਕੱਟਾ ਕੱਟਾ।
ਬੱਚਾ ਕੱਟਾ ਕਿ ਕੱਟੀ? ਇਹਦਾ ਰੇਟ ਕੀ ਕਰੀਏ?
ਇਹਦਾ ਰੋਲ ਆ ਆਪਣੇ ਪਝੱਤਰ ਹਜ਼ਾਰ ਰੁਪਈਆ।
ਇਹਦਾ ਕਰਦੇ ਪਝੱਤਰ ਹਜ਼ਾਰ। ਇਹਦੇ ਕੋਲੇ ਕੱਟਾ ਆ ਗਿਆ ਹਨਾ, ਆਹ ਵਾਲਾ ਕੱਟਾ ਸੱਜਣੋ, ਬੱਚਾ ਚੈੱਕ ਕਰ ਲਓ, ਤੋਰ ਕਰਾ ਦਈਏ ਇਹਦੀ ਵੀ ਚੈੱਕ।
ਹਾਂਜੀ, ਕੱਟਾ ਆ ਗਿਆ। ਹਾਂਜੀ ਹਾਂਜੀ, ਇਹ ਪਰਸੋਂ ਸੂਈ ਆ। ਤਾਂ ਤੋਰ ਕਰਾਓ ਜੀ, ਤੋਰ ਚੈੱਕ ਕਰਾਓ।
ਸੱਜਣੋ ਸਿੰਗ ਦੇਖਿਓ ਤੁਸੀਂ ਕੱਟੀ ਦਾ, ਫੇਸ ਬੜਾ ਸੋਹਣਾ, ਨਿੱਕਾ ਨਿੱਕਾ ਸਿੰਗ ਆ ਕਰਮਾਂ ਵਾਲੀ ਨੂੰ ਲੱਗਾ ਹੋਇਆ। ਕਹਿੰਦੇ ਆ ਰੁਪਈਆ ਹੀ ਲੰਘਦਾ ਹਨਾ ਦੋਵਾਂ ਚੋਂ।
ਹਾਂਜੀ ਹਾਂਜੀ
ਚੱਲ ਪੁੱਤ ਚੱਲ ਚੱਲ, ਇਹ ਸੰਭਾਲਣ ਵਾਲੀ ਆ ਦਸ ਦਿਨ ਹਨਾ, ਫੇਰ ਆ ਜੂਗੀ ਦੁੱਧ ਤੇ ਆ।
ਹਾਂਜੀ ਹਾਂਜੀ ਹਾਂਜੀ, ਹਾਲੇ ਪਰਸੋਂ ਸੂਈ ਹੈ, ਕੱਦ ਕਾਠ ਬੜਾ ਜੀ।
ਹਾਂ, ਕੇਰਾਂ ਤਾਂ ਅਜੇ ਤੈਅ ਤੂੰ ਮਾਰੀ ਆ ਵਿਚਾਰੀ ਨੇ।
ਹਾਂਜੀ, ਕੱਦ ਕੱਦ ਪਰਸੋਂ ਸੂਈ ਕੱਟੀ।
ਓਕੇ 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 ਓਕੇ, ਲੈ ਚੱਲੋ।
ਹਾਂਜੀ ਹਾਂਜੀ
ਠੀਕ, ਚੋਣ ਚਾਨ ਨੂੰ ਓਕੇ ਆ ਹਨਾ, ਭੂਰ ਭੂਰ ਛੱਟਾ ਕੋਈ ਨਹੀਂ।
ਹਾਂਜੀ, ਚੋਣ ਚਾਣ ਨੂੰ ਹਲੇ ਹਲੇ ਹਾਂਜੀ ਨਾ ਥਣਾ 'ਚ ਨਹੀਂ ਕੋਈ ਫਾਲਟ ਹੈਗਾ। ਤੇ ਹਾਲੀ ਦੁੱਧ ਤਾਂ ਹਾਲੀ ਬੱਚੇ ਬੌਲਾ ਹੀ ਹਾਲੀ ਤੇ ਤਿੰਨ ਚਾਰ ਕਿਲੋ ਚਾਰ ਕਿਲੋ।
ਓਕੇ ਆ ਚਲੋ ਹਜੇ ਬੱਚੇ ਰੀ ਆਉਂਦੀ ਆ, ਧਾਰਾ ਹੀ ਮਾਰੇ ਅਗਲਾ।
ਹਾਂ, ਧਾਰਾ ਮਾਰ।
ਪਝੱਤਰ ਹਜ਼ਾਰ।
ਹਾਂਜੀ।
ਠੀਕ ਆ, ਧੰਨਵਾਦ ਧੰਨਵਾਦ ਧੰਨਵਾਦ। ਲੈ ਵੀ ਸੱਜਣੋ, ਇਹ ਐਨੀਮਲ ਵਿਕਰੀ ਵਾਲੇ ਆ ਅਲਗੋਂ ਕੋਠੀ। ਇਹਨਾਂ ਦੋਨਾਂ ਦਾ ਲੇਖਾ ਜੋਖਾ ਤੁਹਾਨੂੰ ਲੈਤਾ, ਜਿਹੜਾ ਵੀ ਪਸੰਦ ਆ ਗਿਆ ਕਰਕੇ ਤਸੱਲੀ ਆਪਣੀ ਖਰੀਦਦਾਰੀ ਕਰ ਲਿਓ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।